ਮੇਰੀ ਗੱਲ ਸੁਣ ਲਓ, ਤੇ ਜੇ ਉਹ ਤੋਂ ਰੱਖੜੀ ਬਣਾਈ ਨਾ ਤੇ ਹਿਸਾਬ ਲਾ ਲਿਓ।
ਤੇ ਰੱਖੜੀ ਕਿਹੜਾ ਰੋਜ਼ ਰੋਜ਼ ਆਉਂਦੀ ਆ, ਸਾਲ ਬਾਅਦ ਆਉਂਦੀ ਆ ਇਹ।
ਪਿਛਲੀ ਵਾਰ ਉਹਦਾ ਇੰਨਾ ਹਜਾ ਲਾ ਕੇ ਤੋਰਿਆ ਸੀ, ਫੇਰ ਮੂੰਹ ਚੱਕ ਕੇ ਆ ਜਾਂਦੀ, ਤੀਜੇ ਕੁ ਲੈਣ ਦੀ ਮਾਰੀ ਆ ਜਾਂਦੀ ਤਿਉਹਾਰ ਤੇ।
ਫਿਰ ਉਹ ਕੀ ਕਹੂਗੀ ਹੁਣ ਪੰਜ ਸੌ ਰੁਪਏ ਪਿੱਛੇ ਮੈਨੂੰ ਘਰੋਂ ਮੋੜਦੇ ਆ।
ਮੈਨੂੰ ਨਹੀਂ ਪਤਾ, ਜੇ ਰੱਖੜੀ ਬਣਾਉਣੀ ਹੈ ਨਾ ਉਹਦੇ ਤੋਂ ਤੇ ਮੈਂ ਉੱਠ ਜਾਣਾ ਈ।
ਚਾਹ ਪਈ ਆ ਘੁੱਟ ਕੁ ਹੋਰ?
ਪਈ ਆ ਮੰਮੀ।
ਅੱਛਾ, ਮੈਂ ਪੀ।
ਮਾਮੇ ਅੱਗੇ ਗਏ।
ਹਾਂ, ਗਏ ਗਏ ਉਹ ਤਾਂ।
ਤੇ ਤੁਸੀਂ ਕਿੰਨੇ ਕਰਮ ਵਾਲੇ ਆ, ਤੁਹਾਡੇ ਇਸ ਉਮਰ 'ਚ ਵੀ ਰੱਖੜੀ ਬਣਾ ਕੇ ਲੈ ਕੇ ਜਾਂਦੇ ਆ ਸੋ।
ਹਾਂ ਪੁੱਤ, ਆਈ ਆ ਤੇਰੇ ਮਾਮੇ ਵਰਗੇ ਤਾਂ ਮੇਰਾ ਬਾਹਲਾ ਕਰਦੇ ਆ। ਇਹ ਆਏ ਆ ਵੀ ਮੇਰੀਆਂ ਭਰਜਾਈਆਂ ਵੀ ਚੰਗੀਆਂ ਜਿਹੜੀਆਂ ਭੇਜ ਦਿੰਦੀਆਂ ਕਿਤੇ ਮੈਂ ਉੱਥੇ ਜਾ ਵੜਦੀ ਆਂ।
ਹਾਂ।
ਤੇ ਵੈਸੇ ਇਹ ਆਏ ਆ ਵੀ ਸਾਲ ਤੋਂ ਦਿਨ ਆਉਂਦਾ ਪੁੱਤ ਇਹ ਭੈਣ ਭਰਾ ਦਾ, ਤੇ ਜਾਣਾ ਵੀ ਚਾਹੀਦਾ ਆਪਾਂ ਨੂੰ, ਰੱਖੜੀ ਬਣਾਉਣੀ ਚਾਹੀਦੀ ਆ। ਤੇ ਮੈਂ ਤਾਂ ਆਇਆ ਨਹੀਂ ਵੀ ਤੂੰ ਵੀ ਜਾ ਵੜਾ ਪੁੱਤ, ਤੂੰ ਵੀ ਬੰਨਿਆ।
ਨਹੀਂ ਮੰਮੀ, ਮੇਰਾ ਭਰਜਾਈ ਦਾ ਸੁਭਾਅ ਨਹੀਂ ਵਧੀਆ।
ਕੀ ਗੱਲ ਪੁੱਤ ਨਹੀਂ ਵਧੀਆ?
ਤੇ
ਮੇਰੀ ਗੱਲ ਸੁਣ, ਕੋਈ ਨਾ, ਸਾਰੀਆਂ ਨਣਦਾਂ ਭਰਜਾਈਆਂ ਦੇ ਵਿੱਚ ਪੁੱਤ ਨੋਕ ਝੋਕ ਹੁੰਦੀ ਰਹਿੰਦੀ ਆ, ਇਉਂ ਨਹੀਂ ਹੁੰਦਾ ਹੁੰਦਾ। ਜੇ ਹੁਣ ਭਰਜਾਈਆਂ ਦਾ ਸੁਭਾਅ ਅਹ, ਹੈਗਾ ਥੋੜਾ ਜਿਹਾ ਖਰਦੜਾ, ਉਹਦੇ ਕਰਕੇ ਆਪਾਂ ਇਉਂ ਨਹੀਂਗਾ ਵੀ ਆਪਾਂ ਆਪਦੇ ਭਰਾ ਨਾਲੋਂ ਰਿਸ਼ਤਾ ਤੋੜ ਲਈਏ। ਭਰਾ ਨੂੰ ਕੀ ਪਤਾ ਆਪਣੀ ਕਿੰਨੀ ਕੁ ਯਾਦ ਆਉਂਦੀ ਆ, ਹਨਾ?
ਭਰਾ ਦੇ ਵੱਸ ਦੀ ਗੱਲ ਨਹੀਂ ਨਾ ਮੰਮੀ।
ਹਾਂ, ਭਰਾ ਦੇ ਵੱਸ ਨਹੀਂ ਤੇਰੇ ਦੇ। ਤੇ ਤੂੰ ਪੁੱਤ ਕੋਈ ਨਾ, ਤੂੰ ਫਿਰ ਵੀ ਮੇਰੀ ਗੱਲ ਮੰਨ ਮੇਰੀ ਧੀ। ਤੇ ਇਹ ਜਿਹੜਾ ਹੁੰਦਾ ਨਾ ਰੱਖੜੀ ਦਾ ਤਿਉਹਾਰ ਆ, ਇਹ ਭੈਣ ਭਰਾ ਦਾ ਹੁੰਦਾ, ਸਾਲ ਤੋਂ ਦਿਨ ਆਉਣਾ, ਤੇ ਤੂੰ ਰੱਖੜੀ ਬੰਨਿਆ ਜਾ ਕੇ, ਚੰਗਾ?
ਠੀਕ। ਠੀਕ ਹੈ।
ਕੋਈ ਨਾ ਪੁੱਤ, ਆਪ ਮੇਰੀ ਗੱਲ ਸੁਣ, ਭਰਜਾਈ ਦਾ ਸੁਭਾਅ, ਤੂੰ ਜਾਏਂਗੀ ਤੈਨੂੰ ਕੀ ਕਹਿ ਦੂਗੀ, ਤੂੰ ਤਾਂ ਰੱਖੜੀ ਬੰਨਣੀ ਆ। ਇਹ ਤਾਂ ਸਾਰਿਆਂ 'ਚ ਹੁੰਦਾ। ਹੁਣ ਮੇਰੀ ਗੱਲ ਸੁਣ, ਮੈਂ ਵੀ ਕਿਸੇ ਦੀ ਨਣਦ ਆ, ਮੈਂ ਕਿਸੇ ਦੀ ਭਰਜਾਈ ਆ, ਤੂੰ ਵੀ ਕਿਸੇ ਦੀ ਨਣਦ ਆ, ਭਰਜਾਈ ਆ, ਹਨਾ? ਇਹ ਤਾਂ ਨੋਕ ਝੋਕ ਹੁੰਦੀ ਰਹਿੰਦੀ ਆ, ਪਰ ਇਹ ਰਿਸ਼ਤੇ ਨਹੀਂ ਛੱਡੀ ਦੇ ਹੁੰਦੇ।
ਠੀਕ।
ਹਾਂ, ਤੇ ਚੱਲ ਤੂੰ ਐ ਕਰ, ਤਿਆਰ ਹੋ ਜਾ ਤੇ ਚੱਲ ਤੈਨੂੰ ਮੈਂ ਰੱਖੜੀਆਂ ਦਵਾ ਦਿੰਨੀ ਆ।
ਠੀਕ।
ਤੇ ਤੂੰ ਰਾਤ ਲਾ ਆਈ, ਚੰਗਾ?
ਠੀਕ।
ਘਰੇ ਮੈਂ ਆਪੇ ਸਾਰ ਲਊ। ਤੇ ਇੱਥੋਂ ਦੁਕਾਨ ਤੋਂ ਰੱਖੜੀਆਂ ਲਿਆ ਕੇ ਡੱਬਾ, ਤੇ ਚੱਲ ਤੈਨੂੰ ਮੈਂ ਦੂਜਾ ਆਹ ਕੰਮ ਮੈਂ ਆਪੇ ਕਰ ਲੈਨੀ।
ਠੀਕ।
ਹੋ ਗਈ ਪੁੱਤ ਤਿਆਰ?
ਹਾਂਜੀ ਮੰਮੀ, ਹੋ ਗਈ ਜੀ। ਪਰ ਮੈਨੂੰ ਡਰ ਜਿਹਾ ਲੱਗਦਾ ਗਾ ਵੀ ਪਤਾ ਨਹੀਂ ਕੀ ਬੋਲਣਗੇ ਭਰਜਾਈ।
ਹਾਂ ਚੱਲ। ਨਹੀਂ, ਮੇਰੀ ਗੱਲ ਸੁਣ ਪੁੱਤ, ਭਰਜਾਈਆਂ ਤੋਂ ਕਾਹਤੋਂ ਡਰਨਾ ਹੁੰਦਾ? ਕੋਈ ਨਾ ਕੋਈ ਕੁਛ ਨਹੀਂ ਆਂਦਾ ਹੁੰਦਾ ਘਰੇ ਗਿਆ ਨੂੰ। ਤੇਰਾ ਤੇਰਾ ਹੀ ਘਰ ਆ ਉਹ, ਜਿੱਥੇ ਤੂੰ ਨਿੱਕੀ ਹੁੰਦੀ ਰਹੀ ਆ। ਹੈਂ, ਆਈ ਨੀ ਚਿੱਤ ਖਰਾਬ ਕਰੀਦਾ ਹੁੰਦਾ।
ਠੀਕ।
ਤੇ ਚੱਲ ਆ ਜਾ, ਮੈਂ ਤੈਨੂੰ ਉੱਥੇ ਰੱਖੜੀਆਂ ਦਵਾ ਕੇ ਤੇ ਉੱਥੇ ਹੀ ਬੱਸ ਚੜਾ ਦੂੰ, ਚੰਗਾ?
ਠੀਕ ਹੈ ਮੰਮੀ।
ਹਾਂ, ਆ ਜਾ ਪੁੱਤ। ਆਈ ਨੀ ਚਿੱਤ ਨਹੀਂ ਖਰਾਬ ਕਰੀਦਾ ਹੁੰਦਾ, ਇਹ ਭੈਣ ਭਰਾਵਾਂ ਦੇ ਰਿਸ਼ਤੇ ਪੁੱਤ ਟੁੱਟਣ ਵਾਲੇ ਨਹੀਂ ਹੁੰਦੇ ਇਹ। ਆ ਜਾ, ਆ ਜਾ। ਹਾਂਜੀ, ਕਿਵੇਂ ਹੋ ਭੈਣ ਜੀ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ ਠੀਕ ਆ, ਵਧੀਆ। ਰੱਖੜੀਆਂ ਦੇਖਣ ਆਈ ਸੀ।
ਹਾਂਜੀ, ਦੇਖ ਲਓ।
ਹਾਂ, ਆ ਜਾ ਦੇਖ ਲੈ ਹਰਜੀਤ, ਕਿਹੜੀ ਕਿਹੜੀ ਰੱਖੜੀ ਆ। ਸੋਹਣੀਆਂ ਰੱਖੜੀਆਂ ਤਾਂ ਸਾਰੀਆਂ ਹਨਾ।
ਹਮ ਕਿੰਨਾ ਪ੍ਰਾਈਸ ਆਂਟੀ?
ਹੂੰ।
ਇਹਦੇ ਉੱਪਰ ਲਿਖਿਆ ਹੋਣਾ।
ਪੈਂਤੀ ਰੁਪਈਆਂ ਦੇ ਲੈ ਲੈ, ਦੇਖ ਲੈ ਤੈਨੂੰ ਕਿੰਨੂੰ ਤੈਨੂੰ ਕਿਹੜੀ
ਇਹਦਾ ਕਿੰਨਾ ਪ੍ਰਾਈਸ?
ਇਹਦੀ ਥੱਲੇ ਲਿਖਿਆ।
ਸੋਹਣੀ ਲੱਗਦੀ ਆ। ਸੋਹਣੀਆਂ ਹਾਂ ਰੱਖੜੀਆਂ ਤਾਂ। ਹੋਰ ਭੈਣ ਜੀ, ਬੱਚੇ ਠੀਕ ਆ ਬਾਹਰ?
ਆਹ ਸੋਹਣੀ ਆ ਮੰਮੀ।
ਹਾਂਜੀ, ਵਧੀਆ ਨੇ।
ਚਲੋ ਦੇਖ ਲੈ ਕਿਹੜੀ ਲੈ।
ਆਹ ਸੋਹਣੀ।
ਆਹ ਸੋਹਣੀ ਆ, ਆਹ ਲੈ ਲੈ ਚੱਲ ਫਿਰ।
ਹੂੰ।
ਕਿੰਨੀਆਂ ਲੈਣੇ?
ਹਲੋ ਭੈਣ ਜੀ।
ਵੀਹ ਰੁਪਏ ਦੇ।
ਹਾਂ ਹਾਂ, ਆਹ ਲਿਫਾਫੇ ਚ ਪਾ ਲਾ। ਜਾਓ ਜੀ, thank you ਜੀ।
ਮੰਮੀ ਨੇ ਤਾਂ ਮੈਨੂੰ ਹੌਸਲਾ ਦੇ ਕੇ ਤੋਰਤਾ, ਭਾਬੀ ਦਾ ਮੂਡ ਪਤਾ ਨਹੀਂ ਕਿਵੇਂ ਹੋਊਗਾ। ਮੈਨੂੰ ਲੱਗਦਾ ਕੋਈ ਦੀਂਦਾ ਨਹੀਂ।
ਭਾਬੀ ਜੀ, ਭਾਬੀ ਜੀ।
ਕਿਹੜੀ ਆਵਾਜ਼ਾਂ ਮਾਰੀ ਜਾਂਦੀ ਆ? ਅੱਛਾ, ਹਰਜੀਤ ਆਈ ਆ।
ਹਾਂ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਹੋਰ ਠੀਕ ਹੈ, ਵਧੀਆ। ਤੁਸੀਂ ਦੱਸੋ ਕਿਵੇਂ ਹੋ?
ਵਧੀਆ ਬਸ ਮੈਂ ਵੀ। ਹੋਰ ਆ ਜਾ, ਬਹਿ ਜਾ ਅੰਦਰ।
ਵੀਰਾ ਕਿਵੇਂ ਹੈ?
ਉਹ ਵੀ ਵਧੀਆ ਏ। ਤੂੰ ਕਿਵੇਂ ਗੇੜਾ ਮਾਰਿਆ ਅੱਜ?
ਮੈਂ ਕਿਹਾ ਅੱਜ ਟਾਈਮ ਜਿਹਾ ਸੀਗਾ, ਮੈਂ ਕਿਹਾ ਰੱਖੜੀ ਬੰਨਿਆ ਵਾਂ ਵੀਰੇ ਦੇ।
ਅੱਛਾ, ਰੱਖੜੀ ਬੰਨਣ ਆਈ ਆ।
ਹਾਂ,
ਠੀਕ ਆ, ਬਹਿ ਜਾ। ਦੁਪਹਿਰੇ ਦੁਪਹਿਰੇ ਆ ਗਈ ਤੂੰ ਤਾਂ ਹਨਾ।
ਹੋਰ ਟਾਈਮ ਜਾਣੀ ਪਹਿਲਾਂ ਸੁਬਾਹ ਲੱਗਿਆ ਗਾ, ਹੁਣ ਟਾਈਮ ਜਿਹਾ ਸੀਗਾ, ਮੈਂ ਕਿਹਾ ਚੱਲ ਜਾ ਆਵਾਂ।
ਅੱਛਾ ਠੀਕ ਆ, ਬਹਿ ਜਾ, ਪਾਣੀ ਲੈ ਕੇ ਆਉਣੀ ਆ ਮੈਂ। ਇੱਕ ਤਾਂ ਸਿਖਰ ਦੁਪਹਿਰੇ ਉੱਠ ਕੇ ਤੁਰ ਪੈਂਦੀ, ਇੱਕ ਇੰਨਾ ਨਹੀਂ ਇਹਨੂੰ ਪਤਾ ਵੀ ਝੋਨੇ ਝਾਨੇ ਵਾਲੇ ਲੱਗੇ ਵੀ ਆ, ਬੰਦਾ ਮਾੜਾ ਜਿਹਾ ਟਾਈਮ ਨਾ ਆ ਜਾਵੇ। ਤੀਜੇ ਕੁ ਦਿਨ ਬਹਾਨੇ ਨਾਲ ਆ ਜਾਂਦੀ ਹੈ। ਹੁਣ ਰੱਖੜੀਆਂ ਦਾ ਬਹਾਨਾ ਲਾ ਕੇ ਤੁਰ ਪਈ, ਲੈਣ ਦੀ ਮਾਰੀ ਤੁਰੀ ਫਿਰਦੀ ਹੈ, ਹੋਰ ਇਹਨੇ ਆਉਣਾ ਈ। ਭੁੱਖੀ ਹੈਗੀ ਆ। ਉਹਦਾ ਮੱਥਾ ਡੰਮਿਆ ਵਾ, ਮੈਂ ਫੜਾਇਆ ਮੈਂ ਪਾਣੀ। ਲੋ ਵੀ ਛੱਡਿਆ ਨਹੀਂ ਹਟਦੀ ਹੁਣ। ਆਹ ਲੈ ਪਾਣੀ।
ਭਾਬੀ, ਵੀਰਾ ਕਿੱਥੇ ਆ?
ਉਹ ਆ ਵੀ ਇੱਥੇ ਹੀ ਆ ਬਸ ਪਿਆ, ਉਹ ਵੀ ਥੱਕਿਆ ਹੈਗਾ ਏ, ਪੈ ਗਿਆ ਉਹ ਜਾ ਕੇ।
ਬੁਲਾ ਦਿੰਦੇ ਉਹਨਾਂ ਨੂੰ।
ਬੁਲਾ ਲੈਨੀ ਆ। ਹੋਰ ਰਹੇਂਗੀ ਕਿ ਜਾਣਾ ਅੱਜ?
ਠੀਕ ਰਹੂੰਗੀ।
ਅੱਛਾ ਰਹਿਣੀ ਆ। ਉਹ ਮੈਨੂੰ ਵੀ ਲੱਗੇ ਸੀ ਤੇ ਝੋਲੇ 'ਚ ਲੈ ਕੇ ਆਈ ਜਿਹੜੇ। ਤੇ ਜਵਾਕ ਫਿਰ?
ਉਹ ਮੰਮੀ ਕੋਲੇ ਰਹਿ ਪਈ।
ਅੱਛਾ, ਐ ਰਹਿ ਪੈਂਦੇ ਆ।
ਹੋਰ ਮੰਮੀ ਕੋਲੇ ਰਹਿ ਪੈਂਦੇ ਆ ਉਹ।
ਮੈਂ ਤਾਂ ਨਹੀਂ ਕਦੇ ਆਏ ਭੈਣੇ ਆਪਦੇ ਜਵਾਕ ਛੱਡੇ, ਮੈਂ ਤਾਂ ਨਾਲ ਲੈ ਕੇ ਜਾਂਦੀ ਹੁੰਨੀ ਆ। ਪਹਿਲੀ ਗੱਲ ਤਾਂ ਮੈਂ ਕਿਤੇ ਇੰਨੀ ਇੰਨੀ ਛੇਤੀ ਕਦੇ ਗਈ ਨਹੀਂ ਕਿ ਤੇਰੇ ਵਾਂਗੂ ਤੂੰ।
ਉਹ ਦਾਦਾ ਦਾਦੀ ਕੋਲੇ ਜੀ ਲਾ ਲੈਂਦੇ ਆ।
ਅੱਛਾ, ਸਰਦਾ ਭੈਣੇ ਤੇਰੇ ਤਾਂ ਹੀ ਤੂੰ ਤੀਜੇ ਕੁ ਦਿਨ ਆ ਜਾਂਦੀ ਆ ਨਾ।
ਹਾਂ,
ਮੇਰੇ ਵਰਗੀ ਤਾਂ ਸਰਦਾ ਨਹੀਂ, ਮੈਂ ਤਾਂ ਬੈਠੀ ਰਹਿੰਦੀ ਆ। ਚੱਲ ਬਹਿ ਜਾ ਇੱਥੇ, ਬੁਲਾ ਲੈਨੀ ਤੇਰੇ ਭਰਾ ਨੂੰ।
ਲੈ ਮੰਮੀ ਨੇ ਤਾਂ ਮੈਨੂੰ ਕਹਿਤਾ ਸੀ, ਨਾਲੇ ਮੈਂ ਕਿਹਾ ਸੀ ਮੰਮੀ ਨੂੰ ਵੀ ਭਾਬੀ ਦਾ ਸੁਭਾਅ ਕੁਛ ਨਹੀਂ, ਮੇਰਾ ਗੱਲ ਗੱਲ ਤੇ ਹਜਾ ਲਾਈ ਜਾਂਦੀ ਹੈ। ਮੈਂ ਤਾਂ ਰੱਖੜੀ ਬੰਨਣ ਲੈ, ਮੈਂ ਤਾਂ ਚਾਵਾਂ ਨਾਲ ਆਈ ਸੀਗੀ।
ਭੈਣਾਂ ਹੀ ਬੈਠੇ ਆ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ?
ਠੀਕ ਹੈ ਵੀਰੇ, ਵਧੀਆ।
ਕਦੋਂ ਕੁ ਆਏ ਸੀ?
ਦਸ ਕੁ ਮਿੰਟ ਹੋਏ ਆ ਵੀਰੇ।
ਅੱਛਾ, ਹੋਰ ਜਵਾਕ ਨਹੀਂ ਆਏ ਨਾਲ?
ਨਹੀਂ ਵੀਰੇ, ਉਹ ਘਰੇ ਸੀਗੇ, ਫਿਰ ਸਕੂਲ ਜਾਂਦੇ ਆ ਨਾ, ਦਾਦਾ ਦਾਦੀ ਕੋਲੇ ਰਹਿ ਪੈਂਦੇ ਆ।
ਅੱਛਾ, ਉਹਨਾਂ ਨੂੰ ਵੀ ਲਿਆਉਂਦੇ, ਮਿਲ ਜਾਂਦੇ ਉਹ ਵੀ।
ਛੁੱਟੀ ਵਾਲੇ ਦਿਨ ਮਿਲ ਜਾਣਗੇ ਵੀਰੇ।
ਅੱਛਾ ਅੱਛਾ, ਹੋਰ ਘਰ ਪਰਿਵਾਰ ਸਾਰੇ ਠੀਕ ਸੀ?
ਠੀਕ ਹੈ ਵੀਰੇ, ਵਧੀਆ। ਝੋਨਾ ਝੋਨਾ ਲਾ ਲਿਆ ਵੀਰੇ?
ਅੱਛਾ ਅੱਛਾ। ਹਾਂ, ਝੋਨਾ ਤਾਂ ਲੱਗ ਗਿਆ ਐਤਕੀ।
ਚਾਰ ਨਹੀਂ ਪਾਇਆ?
ਨਾ, ਚਾਰ ਨਹੀਂ ਪਾਇਆ ਐਤਕੀ, ਅਗਲੀ ਵਾਰ ਔਖੇ ਜਿਹੇ ਹੋਏ, ਐਤਕੀ ਪੱਠਿਆਂ ਦੇ ਕਰ ਲਿਆ ਫਿਰ।
ਅੱਛਾ, ਰੱਖੜੀ ਬੰਨਣ ਆਈ ਸੀ ਵੀਰੇ ਮੈਂ।
ਹਾਂਜੀ। ਅੱਛਾ, ਵਧੀਆ ਹੋਇਆ ਰੱਖੜੀ ਬੰਨਣ ਆ ਗਏ, ਨਾਲੇ ਮਿਲ ਗਏ ਇੰਨੇ ਬਹਾਨੇ ਨਾਲ।
ਗੱਲ ਸੁਣਿਓ,
ਬਾਏ। ਆਉਣਾ ਹੈ? ਬੈਠੋ, ਚਾਹ ਪਾਣੀ ਪੀ ਲਿਆ ਤੁਸੀਂ?
ਨਹੀਂ ਵੀਰੇ, ਭਾਬੀ ਲੈਣ ਗਈ ਆ।
ਆਉਣਾ। ਕਿਵੇਂ ਸੀ, ਆਵਾਜ਼ ਜੀ ਮਾਰੀ ਸੀ?
ਲੈ ਚਾਹ ਧਰ ਲਈ। ਮੈਂ ਤਾਂ ਆਵਾਜ਼ ਆਈ ਮਾਰੀ ਸੀ, ਮੇਰੀ ਗੱਲ ਸੁਣ ਲਓ।
ਹੂੰ।
ਉਹ ਤੀਜੇ ਕੁ ਦਿਨ ਮੂੰਹ ਜੇ ਚੱਕ ਕੇ ਆ ਜਾਂਦੀ ਹੈ ਲੈਣ ਦੀ ਮਾਰੀ, ਤੇ ਜੇ ਉਹ ਤੋਂ ਰੱਖੜੀ ਬਣਾਈ ਨਾ ਤੇ ਹਿਸਾਬ ਲਾ ਲਿਓ।
ਤੇ ਰੱਖੜੀ ਕਿਹੜਾ ਰੋਜ਼ ਰੋਜ਼ ਆਉਂਦੀ ਆ, ਸਾਲ ਬਾਅਦ ਆਉਂਦੀ ਆ ਇਹ।
ਪਿਛਲੀ ਵਾਰ ਉਹਦਾ ਇੰਨਾ ਹਜਾ ਲਾ ਕੇ ਤੋਰਿਆ ਸੀ, ਫੇਰ ਮੂੰਹ ਚੱਕ ਕੇ ਆ ਜਾਂਦੀ, ਤੀਜੇ ਕੁ ਲੈਣ ਦੀ ਮਾਰੀ ਆ ਜਾਂਦੀ ਆ ਉਹ।
ਤੂੰ ਲੈਣ ਦੇ ਹੁਣ ਤਿਉਹਾਰ ਤੇ ਤਾਂ ਆਉਣਾ ਹੀ ਆ, ਤੂੰ ਐਵੇਂ ਨਾ ਮਾੜੀ ਮਾੜੀ ਗੱਲ ਦਾ ਕਲੇਸ਼ ਕਰੀ ਜਾਇਆ ਕਰ।
ਆ ਜਾਂਦੀ ਹੈ ਤਿਉਹਾਰ ਤੇ।
ਫਿਰ ਉਹ ਕੀ ਕਹੂਗੀ ਹੁਣ ਪੰਜ ਸੌ ਰੁਪਏ ਪਿੱਛੇ ਮੇਰਾ ਮੈਨੂੰ ਘਰੋਂ ਮੋੜਦੇ ਆ।
ਮੈਨੂੰ ਨਹੀਂ ਪਤਾ, ਜੇ ਰੱਖੜੀ ਬਣਾਉਣੀ ਹੈ ਨਾ ਉਹਦੇ ਤੋਂ ਤੇ ਮੈਂ ਉੱਠ ਜਾਣਾ ਈ। ਹੁਣ ਤੁਸੀਂ ਦੇਖ ਲਓ।
ਤੇ ਫਿਰ ਉਹ ਚੱਲ ਕੇ ਵੀ ਆਈ ਉਹ ਇੰਨੀ ਵਾਟੋਂ, ਹੁਣ ਹੁਣ ਮੈਂ ਘਰੋਂ ਪਾਸੇ ਹੋ ਜਾ
ਆਈ ਰਵੇ, ਜਿੱਥੇ ਮਰਜ਼ੀ ਚੁੱਪ ਕਰਕੇ ਮੋਟਰਸਾਈਕਲ ਲਓ ਤੇ ਖੇਤ ਜਾ ਵੜੋ। ਜਦੋਂ ਉੱਠ ਗਈ ਨਾ ਮੈਂ ਫੋਨ ਲਾ ਦੂੰਗੀ ਮਗਰੋਂ।
ਯਾਰ। ਫਿਰ ਉਹ ਕ- ਉਹ ਘਰੇ ਬੈਠੀ ਕੀ ਕਹੂਗੀ, ਤੇਰਾ ਵੀ ਸਰੇ ਹੀ ਪਿਆ ਜਾਵਾਂ।
ਮੇਰੇ ਕੋਲ ਹੈ ਨਹੀਂ ਪੈਸੇ ਉਹਨੂੰ ਦੇਣ ਵਾਸਤੇ।
ਯਾਰ ਮੇਰਾ ਜੀ ਵੀ ਨਹੀਂ ਕਰਦਾ ਜਾਣ ਨੂੰ, ਕੁੜੀ ਹੁਣ ਘਰੇ ਬੈਠੀ ਏ ਭੈਣ, ਕੀ ਸੋਚੂਗੀ ਉਹ ਹੁਣ ਵੀ ਮੈਨੂੰ ਦੇਖ ਕੇ ਆਪ ਖੇਤ ਤੁਰ ਗਿਆ। ਕੀ ਕਰਾਂ ਹੁਣ, ਜੇ ਨਹੀਂ ਜਾਂਦਾ ਤਾਂ ਉਹ ਕਲੇਸ਼ ਕਰਦੀ ਏ, ਜੇ ਜਾਣਾ ਤਾਂ ਫਿਰ ਭੈਣ ਰੁੱਸੂਗੀ। ਚੱਲ ਮਣਾ ਜਾ ਵੜਾ।
ਲੈ ਹੁਣ ਚਾਹ ਫੜਾਇਆ ਮੈਂ, ਬੈਠੀ ਝਾਕੀ ਜਾਂਦੀ ਹੋਊਗੀ। ਚਲੋ ਉਹ ਤਾਂ ਗਿਆ ਹੁਣ ਖੇਤ, ਬੰਨ ਲੈ ਕਿਹਦੀ ਰੱਖੜੀ ਬੰਨਣੀ ਆ, ਇਹਨੂੰ ਪਤਾ ਲੱਗ ਗਿਆ ਹੁਣ। ਹੁਣ ਨਹੀਂ ਆਉਂਦੀ ਤੀਜੇ ਕੁ ਦਿਨ ਰੱਖੜੀ ਲੈ ਕੇ। ਆ ਲੈ ਚਾਹ ਪੀ ਲੈ।
ਭਾਬੀ ਵੀਰਾ?
ਉਹ ਤਾਂ ਖੇਤ ਗਿਆ।
ਅੱਛਾ, ਮੈਂ ਤਾਂ ਰੱਖੜੀ ਬੰਨਣੀ ਸੀ ਉਹਨਾਂ ਦੇ।
ਹਾਂ, ਕੋਈ ਨਹੀਂ, ਰੱਖੜੀ ਬੰਨਣੀ ਸੀ ਤਾਂ ਉਹ ਤਾਂ ਫਿਰ ਹੁਣ ਆ ਜਾਊਗਾ, ਹੱਥ ਨੇ ਉੱਥ ਨੇ ਆਊਗਾ, ਕੋਈ ਨਹੀਂ, ਵੇਟ ਕਰ ਲਾ ਉਹਨਾਂ ਟਾਈਮ।
ਅੱਛਾ।
ਹੂੰ, ਇੱਥੇ ਹੀ ਆ ਤੂੰ, ਕੋਈ ਨੀ, ਤੂੰ ਕਿਹੜਾ ਕਿਤੇ ਜਾਣਾ ਏ। ਪੀ ਲੈ ਤੂੰ ਚਾਹ ਚੂਹ ਜੀ, ਮੈਂ ਤਾਂ ਕੱਪੜੇ ਸੁੱਕਣੇ ਪਾ ਕੇ ਆਉਣੀ, ਮੇਰੇ ਤਾਂ ਬਾਹਰ ਸੁੱਕਣੇ ਪਾਉਣ ਵਾਲੇ ਪਏ ਆ। ਮੈਨੂੰ ਤਾਂ ਬਿੰਦ ਆਰਾਮ ਵੀ ਨਹੀਂ ਮਿਲਦਾ, ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ, ਆਈਂ ਦਿਨ ਲੰਘ ਜਾਂਦਾ ਮੇਰਾ ਤਾਂ।
ਲੈ ਵੈਸੇ ਤਾਂ ਮੈਂ ਅੱਜ ਰਹਿਣਾ ਸੀ ਤੇ ਭਾਬੀ ਤਾਂ ਗੱਲ ਗੱਲ ਤੇ ਸੁਣਾਈ ਜਾਂਦੀ ਆ। ਵੀਰਾ ਅਜੇ ਤਾਂ ਮੈਂ ਰੱਖੜੀ ਬੰਨ੍ਹ ਕੇ ਜਾਵਾਂ ਟਾਈਮ ਨਾਲ।
ਲਾ ਯਾਰ ਖੇਤ ਕਿਹੜਾ ਕੋਈ ਕੰਮ ਹੈ, ਮੈਂ ਤਾਂ ਐਵੇਂ ਆ ਕੇ ਬਹਿ ਗਿਆ, ਉਹਨੇ ਤੋਰਤਾ। ਇਹਦੀ ਰੱਖੜੀ ਨਹੀਂ ਬੰਨਣੀ, ਮੇਰਾ ਤਾਂ ਆਪ ਜੀ ਕਰਦਾ ਹੀ ਬਣਾ ਲਾ, ਇੰਨੀ ਦੂਰੋਂ ਚੱਲ ਕੇ ਆਈ ਹੈ। ਹੁਣ ਕੀ ਕਰਾਂ, ਜੇ ਘਰੇ ਜਾਣਾ ਉਹ ਕਲੇਸ਼ ਕਰੂਗੀ, ਜੇ ਨਹੀਂ ਵੀ ਬਣਾਉਂਦਾ ਉਹ ਵੀ ਸੋਚੂਗੀ ਕੁੜੀ ਭੈਣ ਵੀ ਜਾਣ ਕੇ ਤੁਰ ਗਿਆ। ਮੈਂ ਵੀ ਫਸ ਗਿਆ, ਮਜਬੂਰ ਹੋ ਗਿਆ, ਕੀ ਕਰਾਂ ਹੁਣ।
ਲੈ ਭਾਬੀ ਵੀ ਨਹੀਂ ਆਈ, ਵੀਰਾ ਵੀ ਨਹੀਂ ਆਇਆ, ਦੇਣੀ ਆ ਮੈਂ ਭਾਬੀ ਕੀ ਕਰੀ ਜਾਂਦੀ। ਲੈ ਭਾਬੀ ਤਾਂ ਇੱਥੇ ਬੈਠੀ ਆ। ਭਾਬੀ ਤੂੰ ਬਾਹਰ ਬੈਠੀ ਆ? ਇੱਥੇ ਆ ਜਾ।
ਹੋਰ ਉਹੀ ਬਹਿ ਗਈ ਮੈਂ ਤਾਂ ਬਾਹਰ, ਇੱਥੇ ਵਧੀਆ ਹਵਾ ਜੀ ਆਈ ਜਾਂਦੀ ਸੀਗੀ।
ਤੇ ਵੀਰਾ ਆਇਆ ਨਹੀਂ ਹਜੇ?
ਨਾ ਆਇਆ ਨਹੀਂ ਉਹ ਤਾਂ ਹਜੇ।
ਤੇ ਮੈਂ ਤਾਂ ਰੱਖੜੀ ਬੰਨ੍ਹ ਕੇ ਜਾਣਾ ਸੀ।
ਕੋਈ ਨਹੀਂ, ਤੂੰ ਐਂ ਕਰ, ਰੱਖੜੀ ਰੱਖ ਜਾ ਇੱਥੇ, ਆਪੇ ਬੰਨ ਲੂ ਆ ਕੇ। ਉਹਨੂੰ ਤਾਂ ਉਹ ਤਾਂ ਲੇਟ ਹੋ ਜਾਊਗਾ, ਉਹ ਨਹੀਂ ਹਜੇ ਆਉਂਦਾ।
ਤੇ ਉਹਨੂੰ ਫੋਨ ਲਾ ਲੈਂਦੀ ਭਾਬੀ।
ਲਾਇਆ ਸੀ ਮੈਂ ਫੋਨ, ਲਾਈਟ ਆਈ ਜਾਂਦੀ, ਉਹ ਕਹਿੰਦਾ ਪਾਣੀ ਲਾਈ ਜਾਂਦਾ ਮੈਂ, ਆਥਣ ਹੋ ਜਾਊਗਾ, ਹੁਣ ਤਾਂ ਪੰਜ ਛੇ ਵੱਜ ਜਾਣਗੇ।
ਅੱਛਾ।
ਤੂੰ ਰੱਖ ਜਾ, ਕੋਈ ਨਹੀਂ, ਇੱਥੇ ਆਪੇ ਬੰਨ ਲੂ ਆ ਕੇ।
ਭਾਬੀ, ਪੰਜ ਦਸ ਮਿੰਟ ਤਾਂ ਵੀਰਾ ਆ ਹੀ ਜਾਊ, ਫੋਨ ਲਾ ਕੇ ਪੁੱਛ ਲਾ।
ਆਏ ਆ ਨਾ ਹਰਜੀਤ, ਹੁਣ ਖੇਤ ਕਿਹੜਾ ਨੇੜੇ ਆ? ਐਡੀ ਦੂਰ ਤਾਂ ਖੇਤ ਬਣ, ਗੇੜੇ ਲਾਉਣੇ ਕਿਹੜਾ ਸੌਖੇ ਗਰਮੀ ਦੇ ਵਿੱਚ।
ਲੈ ਮੈਨੂੰ ਤਾਂ ਐਂ ਸੀ ਵੀ ਮੈਂ ਬੰਨ ਕੇ ਜਾਊਂ ਵੀਰੇ ਦੇ ਰੱਖੜੀ।
ਕੋਈ ਨਹੀਂ, ਤੂੰ ਇੱਥੇ ਰੱਖ ਜਾ, ਆਪੇ ਬੰਨ ਲੂ ਆ ਕੇ। ਬੰਨਣ ਨਾਲ ਕਿਹੜਾ ਬਾਹਲਾ ਹੋ ਜਾਂਦਾ ਏ, ਰੱਖੜ ਗੋਈ ਆ।
ਲਓ ਭਾਬੀ।
ਕੀ ਆ?
ਹਾਂ, ਰੱਖੜੀ ਹੈ ਤੇ ਡੱਬਾ ਤੇ ਆ ਵੀਰੇ ਦਾ ਗਿਫਟ ਹੈ। ਵੀਰੇ ਨੂੰ ਕਹਿ ਦਿਓ ਵੀ ਖੋਲ ਲੂਗਾ।
ਅੱਛਾ,
ਵੀਰੇ ਆਏ ਤੋਂ ਖੋਲ ਲੈਣ।
ਕੋਈ ਨਹੀਂ, ਕਹਿ ਦੂੰਗੀ। ਕੋਈ ਨਹੀਂ, ਖੋਲ ਲੂਗਾ, ਮੈਂ ਤਾਂ ਕੀ ਕਰਾਉਣਾ ਗਿਫਟ, ਪਤਾ ਹੀ ਮੈਨੂੰ ਕੀ ਲੈ ਕੇ ਆਈ ਹੋਏਗੀ।
ਚੱਲ ਚੰਗਾ ਭਾਬੀ, ਮੈਂ ਚੱਲਦੀ ਹਾਂ।
ਚੰਗਾ ਜਾ ਵੜਾ, ਆਉਣ ਵਾਲ ਕੋਈ ਬੱਸ ਤੇਰੀ ਇੱਥੇ ਹੀ ਖੜ ਜੀ, ਇੱਥੇ ਹੀ ਅਹ, ਰੁਕ ਜੂਗੀ ਬੱਸ, ਉੱਥੋਂ ਚੜ ਜੀ।
ਠੀਕ। ਠੀਕ। ਲੈ ਪਹਿਲਾਂ ਵੀ ਦਿਨ ਹੁੰਦੇ ਸੀ ਕੁਆਰੇ ਹੁੰਦੇ, ਵਧੀਆ ਪਿਆਰ ਮੁਹੱਬਤ।
ਦੇਖਾਂ ਤਾਂ ਸਹੀ ਕੀ ਲੈ ਕੇ ਆਈ ਹੈ ਉਹਦੇ ਭਰਾ ਵਾਸਤੇ। ਰੱਖੜੀ ਲਈ ਫਿਰਦੀ ਹੈ, ਲੈ ਡੱਬੇ 'ਚ ਕੀ ਲਿਆਈ? ਲੈ ਬਰਫੀ ਵੀ ਵਧੀਆ ਲੈ ਕੇ ਆਈ ਹੈ, ਇਹਦੇ ਵਿੱਚ ਕੀ ਆ? ਆਖੇ ਭਰਾ ਖੋਲੂ ਮੇਰਾ। ਲੈ ਕੁੜੇ, ਭਰਾ ਦੀ ਪੈਂਟ ਸ਼ਰਟ ਲਈ ਫਿਰਦੀ ਹੈ। ਆਹ ਕੀ ਹੈ? ਪੱਗ ਕੁੜੇ, ਮੇਰਾ ਸੂਟ। ਹਾਏ ਨੀ, ਮੈਂ ਤਾਂ ਕੁੜੇ ਉਹਦੇ ਨਾਲ ਬਾਹਲੀ ਮਾੜੀ ਕੀਤੀ ਵਿਚਾਰੀ ਨਾਲ। ਉਹ ਤਾਂ ਵੇਖ ਲੈ ਇੰਨਾ ਕੁਛ ਲੈ ਕੇ ਆਈ, ਇੰਨੇ ਮਾਨ ਤਾਨ ਦੇ ਨਾਲ ਆਈ, ਤੇ ਮੇਰੇ ਤੋਂ ਉਹਨੂੰ ਦਸ ਰੁਪਈਏ ਵੀ ਨਹੀਂ ਸਰੇ। ਹਾਏ ਰੱਬਾ, ਮੈਂ ਕਿੱਡੀ ਵੱਡੀ ਗਲਤੀ ਕਰਤੀ, ਰੱਬ ਨੇ ਮੈਨੂੰ ਕਦੇ ਵੀ ਮਾਫ ਨਹੀਂ ਕਰਨਾ। ਜੇ ਵਿਚਾਰੀ ਆਈ ਸੀ ਏਡੀ ਦੂਰੋਂ ਚੱਲ ਕੇ, ਇੰਨਾ ਕੁਛ ਉਹ ਲੈ ਕੇ ਆਈ, ਤੇ ਮੈਂ ਉਹਨੂੰ ਪੰਜ ਸੌ ਰੁਪਈਏ ਵੀ ਨਹੀਂ ਦੇ ਸਕਦੀ ਸੀ। ਆਹ ਤਾਂ ਮੈਂ ਬਹੁਤ ਗਲਤ ਕੀਤਾ। ਮੇਰੇ ਵਰਗੀਆਂ ਭਰਜਾਈਆਂ ਪਤਾ ਨਹੀਂ ਕਿੰਨੇ ਕੁ ਘਰਾਂ ਦੇ ਵਿੱਚ ਹੋਣਗੀਆਂ, ਕਿੰਨੀਆਂ ਕੁ ਆਪਦੀਆਂ ਨਨਾਣਾਂ ਦੇ ਨਾਲ ਐਂ ਕਰਦੀਆਂ ਹੋਣਗੀਆਂ, ਤੇ ਵਿਚਾਰੀਆਂ ਨਨਾਣਾਂ ਕਿੰਨੇ ਦੁਖੀ ਹੋ ਕੇ ਉਸ ਘਰੋਂ ਜਾਂਦੀਆਂ ਹੋਣਗੀਆਂ। ਰੱਬਾ ਮੈਨੂੰ ਮਾਫ ਕਰ ਦੀਂ, ਪਰ ਅੱਗੇ ਤੋਂ ਮੈਂ ਉਹਦੇ ਨਾਲ ਕਦੇ ਵੀ ਐਂ ਨਹੀਂ ਕਰੂੰਗੀ। ਜਦੋਂ ਵੀ ਉਹ ਆਊਗੀ ਨਾ, ਪੂਰੀ ਖੁਸ਼ੀ ਦੇ ਨਾਲ ਮੈਂ ਉਹਦੇ ਸਾਰੇ ਚਾਅ ਪੂਰੇ ਕਰੂੰਗੀ। ਵਿਚਾਰੀ ਪਤਾ ਨਹੀਂ ਕਿੰਨੀ ਕੁ ਔਖੀ ਹੋ ਕੇ ਗਈ ਹੋਊਗੀ ਇੱਥੋਂ, ਉਹ ਤਾਂ ਹੁਣ ਉੱਠ ਵੀ ਗਈ ਹੋਣੀ ਹੈ।
ਲੈ ਭਾਬੀ ਤਾਂ ਮੈਨੂੰ ਤੋਰਨ ਵੀ ਨਹੀਂ ਆਈਗੀ। ਕਿੰਨੇ ਚਾਵਾਂ ਨਾਲ ਮੈਂ ਰੱਖੜੀ ਬੰਨਣ ਆਈ ਸੀ। ਪਹਿਲਾਂ ਨਿੱਕੇ ਹੁੰਦਿਆਂ ਨੂੰ ਭੈਣ ਭਰਾਵਾਂ ਨੂੰ ਕਿੰਨਾ ਚਾਅ ਹੁੰਦਾ ਸੀ ਰੱਖੜੀਆਂ ਦਾ। ਹੁਣ ਤਾਂ ਕਈ ਭੈਣਾਂ ਮੇਰੇ ਵਰਗੀਆਂ ਜਿਹੜੀਆਂ ਐਂ ਮੁੜ ਜਾਂਦੀਆਂ ਵਿਚਾਰੀਆਂ। ਉਹ ਵੀ ਕਿੰਨੇ ਚੰਗੇ ਦਿਨ ਹੁੰਦੇ ਸੀ ਜਦੋਂ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ।